ਉੱਥੇ ਚੀਕ ਜਾਣਾ ਜਾਂਦੇ ਹੋ, ਪ੍ਰਸ਼ਾਸਨ ਨੂੰ ਰੋਂਦੇ ਹੋ। ਪ੍ਰਸ਼ਾਸਨ ਤਾਂ ਅੱਜ ਵੀ ਖੜਾ ਇਹ ਮੰਦਿਰ ਦੇ ਵਿੱਚ। ਪਹਿਲੀ ਗੱਲ ਤਾਂ ਹੌਸਲੇ ਦੀ ਗੱਲ ਇਹ ਹੈ ਕਿ ਵੀ ਪੰਡਤ ਜੀ ਨੇ ਉਹਨਾਂ ਨੂੰ ਧੱਕਾ ਮਾਰਿਆ, ਚਾਟੇ ਮਾਰੇ। ਤੁਸੀਂ ਦੇਵੀ ਦੇਵਤਾ ਦੇ ਸ਼ਸਤਰਧਾਰੀ ਸਾਡੇ ਦੇ ਕੀਤੇ ਸੀਗੇ, ਅੱਜ ਤੁਸੀਂ ਸਾਰੇ ਸ਼ਾਸਤਰਾਂ ਨਾਲ ਜੁੜ ਚੁੱਕੇ ਹੋ, ਸ਼ਸਤਰਾਂ ਨਾਲ ਨਹੀਂ ਜੁੜੇ ਹੋਏ। ਤੁਸੀਂ ਸ਼ਸਤਰਾਂ ਨੂੰ ਚੱਕੋ। ਕਿਉਂ ਇਹ ਕਿੱਦਾਂ ਇਹਨਾਂ ਦੀ ਹਿੰਮਤ ਹੋ ਗਈ ਮੰਦਿਰ ਦੇ ਵਿੱਚ ਆਉਣ ਦੀ? ਕਿਆ ਜੁਰਤ ਹੋ ਗਈ ਇਹਨਾਂ ਦੀ? ਕਿਆ ਸੋਚ ਕੇ ਆਇਆ ਉਹ ਬੰਦਾ ਇੱਥੇ? ਪਹਿਲਾਂ ਵੀ ਘਟਨਾ ਹੋ ਚੁੱਕੀ ਹੈ ਮੰਦਿਰ ਦੇ ਵਿੱਚ। ਲੁਧਿਆਣੇ ਦੇ ਵਿੱਚ ਮੈਂ ਗਿਆ, ਉੱਥੇ ਵੀ ਘਟਨਾ ਹੋਈ ਸੀ। ਇਸ ਤਰੀਕੇ ਨਾਲ ਆ ਕੇ ਆਰਤੀਆਂ ਬੰਦ ਕਰਾ ਦਿੱਤੀਆਂ ਜਾਂਦੀਆਂ ਪੰਜਾਬ 'ਚ। ਪੰਜਾਬ 'ਚ ਹਿੰਦੂ ਛੱਡੋ, ਸਾਡੇ ਮੰਦਿਰ ਸੁਰੱਖਿਅਤ ਨਹੀਂ ਹੈ। ਇਹਦਾ ਕਾਰਨ ਸਿਰਫ ਸਰਕਾਰ ਹੈ, ਸਰਕਾਰ ਜਿਹੜੀ ਆਮ ਆਦਮੀ ਪਾਰਟੀ। ਉਹਦਾ ਕਾਰਨ ਇੱਕ ਹੋਰ ਦੱਸਦਾ ਤੁਹਾਨੂੰ, ਗਊ ਹੱਤਿਆ ਦਾ। ਗਊ ਹੱਤਿਆ ਦੇ ਵਿੱਚ ਸਤੀਸ਼ ਜੀ ਲਗਾਤਾਰ ਕੰਮ ਕਰ ਰਹੇ ਆ। ਉਹਨਾਂ ਨੇ ਕਿੰਨੇ ਸਮੇਂ ਤੋਂ ਲੰਬਾ ਲੰਬਾ ਕੰਮ ਕੀਤਾ। ਹੁਣ ਜਦ ਦੀ ਸਰਕਾਰ ਬਣੀ ਹੈ, ਵੱਧ ਤੋਂ ਵੱਧ ਗਊਆਂ ਫੜੀਆਂ ਉਹਨਾਂ ਨੇ, ਵੱਧ ਤੋਂ ਵੱਧ ਗਊਆਂ ਦਾ ਮਾਸ ਫੜਿਆ ਉਹਨਾਂ ਨੇ, ਕੰਟੇਨਰ ਫੜੇ, ਫੈਕਟਰੀਆਂ ਫੜੀਆਂ। ਇਹ ਕਿੱਥੋਂ ਹੈ? ਕਿੱਥੇ ਪ੍ਰਸ਼ਾਸਨ ਕਿੱਥੇ ਹੈ? ਕਿਉਂ ਨਹੀਂ ਕੋਈ ਐਸਆਈਟੀ ਬਣਾਈ ਗਈ? ਹਿੰਦੂਆਂ ਦੇ ਰੱਖ ਰਖਾਵ ਦੇ ਲਈ ਹੈ, ਹਿੰਦੂਆਂ ਦੇ ਜਿਹੜੀ ਧਾਰਮਿਕ ਆਸਥਾ ਠੇਸ ਹੁੰਦੀ ਹੈ, ਕਿਉਂ ਨਹੀਂ ਕੋਈ ਠੋਸ ਕਦਮ ਚੱਕੇ ਗਏ? ਕਮਜ਼ੋਰ ਸਰਕਾਰ ਵੀ ਸਰਕਾਰ ਵਾਲਾ ਫਾਇਦਾ ਤਾਂ ਚੱਕ ਰਹੀ ਹੈ ਕਿਉਂਕਿ ਅਸੀਂ ਆਪ ਕਮਜ਼ੋਰ ਹਾਂ। ਜੇ ਸਾਡੀ ਜੁੱਤੀ ਜ਼ੋਰ ਹੁੰਦਾ ਤੇ ਕਿਸੇ ਜ਼ਰੂਰਤ ਸੀਗੀ ਮੰਦਰ ਦੇ ਵਿੱਚ ਵੜਨ ਦੀ? ਅੱਜ ਅਸੀਂ ਸੁਰ ਤੁਰ ਕੇ ਆ ਰਹੇ ਮੁਹਾਲੀ ਤੋਂ, ਕਿਤੋਂ ਕਿਤੋਂ ਆ ਰਹੇ। ਅੱਜ ਅਸੀਂ ਜਿੰਨੇ ਲੋਕ ਗਿਣਤੇ ਬੈਠੇ, ਕਿੰਨੇ ਲੋਕ ਹੈ, ਕਿੰਨੇ ਕੁ ਲੋਕ ਆ ਅਸੀਂ? ਮੰਦਰ ਜਿਹਦੇ ਵਿੱਚ ਲੜਨ ਦੀ ਤਾਕਤ ਨਹੀਂ ਹੁੰਦੀ, ਉਹ ਸਰਕਾਰ ਨਾਲ ਰਲ ਕੇ ਬਿਆਨ ਦੇ ਦਿੰਦਾ, ਜਿੱਦਾਂ ਕਿ ਅੰਦਰ ਬੈਠਾ ਬੰਦੂ ਹੈ। ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਲੋਕਾਂ ਨੂੰ ਅਸੀਂ ਨੇਤਾ ਬਣਾਈ ਬੈਠੇ, ਲੀਡਰ ਬਣਾਈ ਬੈਠੇ ਆ, ਇਹਨਾਂ ਨੂੰ ਕਿਉਂ ਨਹੀਂ ਨਕਾਰਦੇ? ਆਮ ਹਿੰਦੂ ਦੀ ਕੋਈ ਭਾਵਨਾ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਆਮ ਹਿੰਦੂ ਦੀ ਕੋਈ ਭਾਵਨਾ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ।
ਕਿਆ ਕੱਲੀ ਦੇਵੀ ਮੇਰੀ ਸਭ ਤੋਂ ਵੱਡੀ ਬੜੀ ਦੇਵੀ ਹੈ? ਕੱਲੀ ਮੇਰੀ ਮਾਂ ਜਾਂ ਗਊ ਕੱਲੀ ਮੇਰੀ ਮਾਂ? ਤੁਹਾਡੀ ਸਭ ਦੀ ਨਹੀਂ? ਤੇ ਸਾਰੇ ਹਿੰਦੂ ਨੂੰ ਉੱਠਣਾ ਚਾਹੀਦਾ ਸੀਗਾ। ਸ਼ਸਤਰ ਸ਼ਾਸਤਰ ਤੋਂ ਟੁੱਟ ਚੁੱਕੇ, ਤੁਸੀਂ ਕਿਉਂ ਨਹੀਂ ਆਪਣਾ ਰੂਪ ਲਿੱਤਾ? ਮਾਂ ਕਾਲੀ ਦਾ ਪ੍ਰਚੰਡ ਰੂਪ ਤੁਹਾਡੇ ਵਿੱਚ ਕਿਉਂ ਨਹੀਂ ਆਇਆ, ਤੁਹਾਡੇ ਬੱਚਿਆਂ 'ਚ? ਅੱਜ ਫੇਰ ਅਸੀਂ ਭੀਖ ਮੰਗੇ ਵਾਂਗੂ ਧਰਤੀ ਤੇ ਬੈਠੇ ਭੀਖ ਮੰਗ ਰਹੇ ਆ, ਸਾਨੂੰ ਜਸਟਿਸ ਦਿਓ, ਸਾਨੂੰ ਇਨਸਾਫ ਦਿਓ। ਜਦੋਂ ਮੌਕਾ ਉੱਠਦਾ ਇਦਾਂ ਦਾ, ਪਹਿਲਾਂ ਪਹਿਲਾ ਕਦਮ ਉੱਠਦਾ, ਜਦੋਂ ਪਹਿਲੀ ਘਟਨਾ ਹੁੰਦੀ ਹੈ, ਉਸੇ ਟਾਈਮ ਡਿਫੈਂਸ ਕੀਤਾ ਹੁੰਦਾ। ਸਾਡੇ ਨਾਲੋਂ ਨਿਹੰਗ ਭਰਾ ਵੀਹ ਗੁਣਾ।
ਹਾਂਜੀ ਪ੍ਰਧਾਨ ਜੀ, ਹੁਣ ਤੁਹਾਡੀ ਮੀਟਿੰਗ ਰੱਖੀ ਗਈ ਸੀਗੀ, ਕੀ ਫੈਸਲਾ ਲਿੱਤਾ ਗਿਆ ਮੀਟਿੰਗ 'ਚ?
ਮੀਟਿੰਗ ਦੇ ਵਿੱਚ ਹਿੰਦੂ ਸੰਗਠਨ ਇਕੱਠੇ ਹੋਏ ਹਨ, ਕੁਝ ਨਹੀਂ ਵੀ ਆਏ ਹੈਗੇ ਫਿਲਹਾਲ। ਔਰ ਸਵੇਰੇ ਅਸੀਂ ਦਸ ਵਜੇ ਇੱਕ ਮੀਟਿੰਗ ਫਿਰ ਰੱਖੀ ਹੈ। ਇੱਕ ਸੰਕੇਤਿਕ ਧਰਨਾ ਜਿਹੜਾ ਹੈ ਕਾਲੀ ਮਾਤਾ ਮੰਦਿਰ ਦੇ ਬਾਹਰ ਰੱਖਿਆ ਹੈਗਾ, ਪ੍ਰਸ਼ਾਸਨ ਨੂੰ ਚੇਤਾਉਣ ਵਾਸਤੇ, ਪੰਜਾਬ ਸਰਕਾਰ ਨੂੰ ਚੇਤਾ ਚੇਤਾ ਚੇਤਾਉਣ ਵਾਸਤੇ ਕਿ ਪੰਜਾਬ ਦੇ ਅੰਦਰ ਰਹਿ ਰਹਿ ਕੇ ਸਾਡੇ ਸਨਾਤਨ ਧਰਮ ਦੇ ਅਪਮਾਨ ਦੀ ਘਟਨਾਵਾਂ ਹੋ ਰਹੀਆਂ, ਜਲੰਧਰ ਚਾਹੇ ਜਲੰਧਰ ਹੋਵੇ, ਚਾਹੇ ਲੁਧਿਆਣਾ ਹੋਵੇ, ਚਾਹੇ ਉਹ ਨਾਭਾ ਹੋਵੇ, ਸ਼ੋਭਾ ਯਾਤਰਾ ਦੇ ਤੇਜ਼ਾਬ ਫੈਂਕਣ ਦੀ ਘਟਨਾਵਾਂ, ਇਸ ਤਰ੍ਹਾਂ ਦੀ ਘਟਨਾਵਾਂ ਪੰਜਾਬ ਦੇ ਵਿੱਚ ਵਾਰ-ਵਾਰ ਹੋ ਰਹੀਆਂ। ਔਰ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਾਲੀ ਮਾਤਾ ਮੰਦਿਰ ਦੇ ਵਿੱਚ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਕਿ ਪ੍ਰਸ਼ਾਸਨ ਨੇ ਸਮਾਂ ਰਹਿੰਦੇ ਸੰਭਾਲ ਲਿੱਤਾ ਗਿਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਨੂੰ ਸੀ ਆਈ ਏ ਲਿਜਾਇਆ ਗਿਆ।
ਪ੍ਰਧਾਨ ਜੀ, ਇੱਕ ਸ- ਜਿਵੇਂ ਬੇਅਦਬੀ ਹੋਈ ਹੈ, ਉਸ ਸਮੇਂ ਮੰਦਿਰ 'ਚ ਇੰਨੀ ਸਿਕਿਉਰਿਟੀ ਹੁੰਦੀ ਹੈ, ਪੰਡਤ ਜੀ ਹੁੰਦੇ ਆ, ਉਹਨਾਂ ਦੇ ਹੁੰਦੇ ਹੋਏ ਵੀ ਇੰਨੀ ਵੱਡੀ ਬੇਅਦਬੀ ਹੋ ਚੁੱਕੀ।
ਬਿਲਕੁਲ, ਦੇਖੋ ਭਗਤ ਜਨ ਦੇ ਮਨ 'ਚ ਕਿਆ ਹੈ, ਉਹਦੇ ਕੋਲ ਕੋਈ ਅਸਲਾ ਨਹੀਂ ਸੀਗਾ, ਕੋਈ ਇਸ ਤਰ੍ਹਾਂ ਦਾ ਹਥਿਆਰ ਬਰਾਮਦ ਨਹੀਂ ਹੋਇਆ। ਸਿਕਿਉਰਿਟੀ ਦਾ ਕੰਮ ਤਾਂ ਹਥਿਆਰ ਵਗੈਰਾ ਚੈੱਕ ਕਰਨਾ ਹੁੰਦਾ, ਲੇਕਿਨ ਕੋਈ ਵੀ ਭਗਤ ਦੇ ਮਨ ਵਿੱਚ ਕੀ ਹੈ ਇਹ ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ। ਇਹ ਇੱਕ ਬਹੁਤ ਹੀ ਆਸਥਾ ਦਾ ਕੇਂਦਰ, ਬਹੁਤ ਵੱਡਾ ਮੰਦਿਰ ਹੈ। ਇੱਥੇ ਅਗਰ ਜ਼ਿਆਦਾ ਸਖਤਾਈ ਕਰਦੇ ਹਾਂ ਤਾਂ ਭਗਤ ਨਾਰਾਜ਼ ਹੋ ਜਾਂਦੇ ਕਿ ਸਾਡੀ ਤਲਾਸ਼ੀ ਲਿੱਤੀ ਜਾਂਦੀ, ਸਾਡਾ ਤਲਾ ਸਾਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਜਾਂ ਹੋਰ ਤਰ੍ਹਾਂ ਦੇ। ਤਾਂ ਇਹ ਇੱਕ ਸੈਂਸਿਟਿਵ ਏਰੀਆ ਹੈਗਾ ਇਸ ਤਰ੍ਹਾਂ ਦਾ। ਹੁਣ ਮਨ ਦੇ ਵਿੱਚ ਬੰਦੇ ਦੇ ਕੀ ਹੈ, ਬੰਦਾ ਭਵਨ ਦੇ ਵਿੱਚ ਜਾ ਕੇ, ਮੈਂ ਹੁਣ ਮੱਥਾ ਟੇਕਣੇ ਸਿੱਖਦਾ ਭਵਨ 'ਤੇ ਚੜ੍ਹਦੇ ਹਾਂ, ਹੁਣ ਮੇਰੇ ਮਨ 'ਚ ਤਾਂ ਸਿਕਿਉਰਿਟੀ ਵਾਲੇ ਨੂੰ ਨਹੀਂ ਪਤਾ ਨਾ ਕੀ ਹੁੰਦਾ। ਲੇਕਿਨ ਫਿਰ ਵੀ ਉਹਨਾਂ ਨੇ ਸਮਾਂ ਰਹਿੰਦੇ ਉਹਨੂੰ ਉੱਪਰ ਚੜ੍ਹਨ ਦੇ ਗੱਲੇ ਤੱਕ ਉਹ ਪਹੁੰਚ ਗਿਆ ਸੀਗਾ। ਲੇਕਿਨ ਪਿਛਲੀ ਵਾਰ ਜਿਹੜੀ ਅਸੀਂ ਮੰਗ ਕਰੀ ਸੀ ਪ੍ਰਸ਼ਾਸਨ ਨੂੰ ਕਿ ਰੇਲਿੰਗ ਲਗਾਈ ਜਾਵੇ ਭਵਨ ਦੇ ਅੱਗੇ, ਉਹ ਰੇਲਿੰਗ ਕਰਕੇ ਹੀ ਅੱਜ ਜਿਹੜੀ ਹੈ ਇੱਕ ਵੱਡੀ ਘਟਨਾ ਹੋਣ ਤੋਂ ਬਚ ਗਈ ਹੈ।
ਪ੍ਰਧਾਨ ਜੀ, ਹੁਣ ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਹੋ ਵੀ ਤੁਹਾਡੇ ਵੱਲੋਂ ਮੀਟਿੰਗ ਕੀਤੀ ਜਾਏਗੀ, ਕੱਲ੍ਹ ਇਹ ਧਰਨਾ ਲਾਇਆ ਜਾਏਗਾ, ਤੁਹਾਨੂੰ ਲੱਗਦਾ ਵੀ ਤੁਹਾਡੇ ਇਹ ਧਰਨੇ ਨਾਲ ਪ੍ਰਸ਼ਾਸਨ ਨੂੰ ਜਾਂ ਹੋਰ ਸਰਕਾਰ ਨੂੰ ਕੁਝ ਫਰਕ ਪਏਗਾ?
ਦੇਖੋ, ਡੀਐਸਪੀ ਸਾਹਿਬ ਖੁਦ ਆਏ ਸੀ ਇੱਥੇ ਮੀਟਿੰਗ 'ਚ, ਸਾਰਾ ਕੁਝ ਦੱਸ ਕੇ ਗਏ ਨੇ। ਇਨਵੈਸਟੀਗੇਸ਼ਨ ਠੀਕ ਹੋ ਰਹੀ ਹੈ, ਬੰਦਾ ਫੜਿਆ ਗਿਆ ਔਰ ਉਹਦੇ ਜਿਹੜੀ ਮੋਬਾਈਲਾਂ ਦੀ ਜਾਂਚ ਹੋ ਰਹੀ ਹੈ, ਕਿੱਥੇ ਕਿੱਥੇ ਕਾਲਾਂ ਹੋਈਆਂ, ਕਿ ਉਹ ਕੌਣ ਹੈ, ਇਹਨੇ ਸਾਰੀ ਘਟਨਾ ਦੇ ਪਿੱਛੇ ਕੌਣ ਹੈ, ਇਹ ਥੋੜ੍ਹਾ ਜਾਂਚ ਦਾ ਵਿਸ਼ਾ ਹੈਗਾ। ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ। ਕੱਲ੍ਹ ਤੋਂ ਬਾਅਦ, ਧਰਨੇ ਤੋਂ ਬਾਅਦ ਅਸੀਂ ਤੈਅ ਕਰਾਂਗੇ ਕਿ ਅਗਰ ਸਾਰੇ ਸੰਗਠਨ ਸਾਡੇ ਸਹਿਮਤ ਹੋਏ ਪ੍ਰਸ਼ਾਸਨ ਦੀ ਜਾਂਚ ਤੋਂ ਤਾਂ ਠੀਕ ਹੈ, ਨਹੀਂ ਤਾਂ ਫਿਰ ਅੱਗੇ ਦੇ ਅੰਦੋਲਨ ਦੀ ਰੂਪਰੇਖਾ ਸਾਰੇ ਸੰਗਠਨ ਮਿਲ ਕੇ ਤੈਅ ਕਰਾਂਗੇ।
ਹਾਂਜੀ, ਅੱਜ ਮੰਦਿਰ 'ਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ, ਕਿਵੇਂ ਦੇਖਦੇ ਹੋ?
ਜੈ ਮਾਤਾ ਦੀ, ਜੈ ਮਾਂ ਕਾਲੀ। ਅੱਜ ਫੇਰ ਇੱਕ ਵਾਰੀ ਪ੍ਰਾਚੀਨ ਇਤਿਹਾਸਿਕ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਇੱਕ ਸ਼ਖਸ ਦੁਆਰਾ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਿੰਘਾਸਨ ਦੇ ਉੱਪਰ, ਜਿਹੜਾ ਪਰਮ ਪਵਿੱਤਰ ਸਿੰਘਾਸਨ ਹੈ, ਜਿਸ ਦੇ ਉੱਪਰ ਪੰਡਿਤ ਤੋਂ ਇਲਾਵਾ ਕਿਸੇ ਨੂੰ ਚੜ੍ਹਨ ਦੀ ਇਜਾਜ਼ਤ ਨਹੀਂ ਹੈਗੀ, ਉਸ ਦੇ ਉੱਪਰ ਚੜ੍ਹ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੂੰ ਉੱਥੇ ਦੇ ਮੌਜੂਦ ਸਿਕਿਉਰਿਟੀ ਗਾਰਡ ਔਰ ਪੰਡਿਤ ਨੇ ਉਸ ਨੂੰ ਬੇਅਦਬੀ ਨਹੀਂ ਕਰਨ ਦਿੱਤੀ। ਪਰ ਬਹੁਤ ਮਾੜੀ ਗੱਲ ਹੈ ਕਿ ਵਾਰ-ਵਾਰ ਕਹਿੰਦਾ ਇਸ ਤਰ੍ਹਾਂ ਕਿਉਂ ਹੋ ਰਿਹਾ। ਨਾਭੇ 'ਚ ਖਾਟੂ ਸ਼ਾਮ ਦੀ ਯਾਤਰਾ ਦੇ ਉੱਪਰ ਤੇਜ਼ਾਬ ਸੁੱਟਿਆ ਗਿਆ, ਕੱਲ੍ਹ ਲੁਧਿਆਣਾ ਦੇ ਵਿੱਚ ਆਰਤੀ ਰੋਕ ਕੇ ਲੋਕ ਜੁੱਤੀਆਂ ਸਮੇਤ ਅੰਦਰ ਵੜੇ, ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਕਹਿੰਦਾ। ਲੇਕਿਨ ਸਾਡੀ patiala ਪੁਲਿਸ ਦੀ ਬਹੁਤ ਸਮਝਦਾਰੀ ਹੈ ਕਿ ਸਾਡੇ ਡੀਐਸਪੀ ਵਨ ਸੰਜੀਵ ਸਿੰਗਲਾ ਨੇ ਮੌਕੇ 'ਤੇ ਨਾਲ ਦੀ ਨਾਲ ਆ ਕੇ ਉਸ ਬੰਦੇ ਨੂੰ ਅਰੈਸਟ ਕਰਕੇ ਕਹਿੰਦਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਸਭ ਤੋਂ ਜ਼ਰੂਰੀ ਜਾਣਨਾ ਇਹ ਹੈ ਕਿ ਉਸ ਬੰਦੇ ਦੀ ਮਨਸ਼ਾ ਕੀ ਸੀ, ਉਸ ਨੂੰ ਕਿਸ ਨੇ ਭੇਜਿਆ ਸੀਗਾ, ਉਹ ਕਿਸ ਇਰਾਦੇ ਦੇ ਨਾਲ ਉੱਪਰ ਭਵਨ 'ਤੇ ਚੜ੍ਹਨਾ ਚਾਹੁੰਦਾ ਸੀਗਾ, ਧੱਕਾ ਮੁੱਕੀ ਕਿਉਂ ਕਰ ਰਿਹਾ ਸੀਗਾ। ਇਸ ਦੇ ਲਈ ਸਾਰੇ ਹਿੰਦੂ ਸੰਗਠਨ ਇੱਥੇ ਇਕੱਠੇ ਹੋਏ ਹੋਏ ਨੇ। ਸਾਰੇ ਹਿੰਦੂ ਸੰਗਠਨ ਜੋ ਵੀ ਫੈਸਲਾ ਕਰਨਗੇ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਉਹਨਾਂ ਦੇ ਨਾਲ ਹੈ। ਸਾਨੂੰ ਇਨਸਾਫ ਚਾਹੀਦਾ। ਵਾਰ-ਵਾਰ ਮੰਦਰ ਦੇ ਵਿੱਚ ਬੇਅਦਬੀ ਨਹੀਂ ਹੋਣੀ ਚਾਹੀਦੀ, ਕਿਉਂਕਿ ਮੰਦਰ ਦੇ ਵਿੱਚ ਕੋਈ ਵੀ ਮਾਮੂਲੀ ਜਿਹੀ, ਪਿੱਛੇ ਜੇ ਕਹਿੰਦਾ ਬਾਹਰ ਗੱਡੀਆਂ 'ਤੇ ਪਥਰਾਓ ਹੋਇਆ, ਉਦੋਂ ਵੀ ਮਾੜਾ ਹੋਇਆ, ਕਿ ਮੰਦਰ ਦੇ ਨਾਲ ਕੋਈ ਵੀ ਰਿਲੇਟਡ ਐਸਾ ਕੰਮ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਇਸ ਦੇ ਲਈ ਇਸ ਦੀ ਪ੍ਰੋਪਰ ਛਾਣਬੀਣ ਹੋਣੀ ਚਾਹੀਦੀ ਹੈ। ਸਾਡੀ patiala ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਉਹਦੇ ਲਈ ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਇਸੀ ਤਰ੍ਹਾਂ ਸ਼ਾਬਾਸ਼ੀ ਲੈਂਦੇ ਹੋਏ ਇਹਦੀ ਤਫਤੀਸ਼ ਪੂਰੀ ਤਰ੍ਹਾਂ ਕੀਤੀ ਜਾਵੇ ਕਿ ਇਸ ਨੂੰ ਕਿਸ ਨੇ ਭੇਜਿਆ, ਇਹਦੀ ਮਨਸ਼ਾ ਕੀ ਸੀ।
ਪ੍ਰਧਾਨ ਜੀ, ਕੁਛ ਹੀ ਸਮੇਂ ਦੇ ਵਿੱਚ ਵਿੱਚ ਮੰਦਿਰ ਦੇ ਵਿੱਚ ਦੂਜੀ ਵਾਰੀ ਬੇਅਦਬੀ ਹੋ ਰਹੀ ਹੈ। ਪਹਿਲੀ ਵਾਰ ਵੀ ਇੱਕ ਵਾਰੀ ਹੋਇਆ ਸੀ ਤਾਂ ਉਹ ਵੀ ਗੱਲ ਠੰਡੇ ਪਾ ਦਿੱਤੀ ਗਈ ਸੀਗੀ, ਇਸ ਵਾਰੀ ਫਿਰ ਇਹ ਬੇਅਦਬੀ ਹੋਈ ਹੈ। ਇਹ 'ਚ ਕਿਵੇਂ ਦੇਖਦੇ ਹਾਂ ਆਪਾਂ, ਕਿਹਦੀ ਅਣਗਹਿਲੀ ਕਹਿ ਸਕਦੇ ਹਾਂ ਜੀ?
ਅਣਗਹਿਲੀ ਕੋਈ ਨਹੀਂ, ਕਿਸੇ ਦੇ ਬੰਦੇ ਦੇ ਮੂੰਹ 'ਤੇ ਕੁਛ ਨਹੀਂ ਲਿਖਿਆ ਹੁੰਦਾ। ਹਾਂਜੀ, ਇਹੀ ਤਾਂ ਅਸੀਂ ਮੰਗ ਕਰ ਰਹੇ ਵੀ ਉਹਦੀ ਤਫਤੀਸ਼ ਹੋਣੀ ਚਾਹੀਦੀ ਹੈ ਵੀ ਉਹਦੀ ਬੈਕਗਰਾਊਂਡ ਕੀ ਹੈ, ਉਹਦੀ ਮਨਸ਼ਾ ਕੀ ਸੀ।
ਹੁਣ ਤੁਹਾਡੀ ਮੰਗ ਕੀ ਹੈ ਜੀ ਫਿਰ ਇਸ ਤੋਂ ਬਾਅਦ ਅਗਰ ਇਹਨਾਂ ਨੇ ਸਵੇਰੇ
ਮੇਰੀ ਮੰਗ ਇਹੀ ਹੈ ਵੀ ਉਹਦੀ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ ਤੇ ਉਹਦੀ ਮਨਸ਼ਾ ਕੀ ਸੀਗੀ, ਉਸ ਤੋਂ ਸਖਤਾਈ ਦੇ ਨਾਲ ਪੁੱਛਤਾਛ ਕਰਕੇ ਐਸਾ ਸਬਕ ਸਿਖਾਇਆ ਜਾਵੇ ਵੀ ਮੁੜ ਕੇ ਕੋਈ ਕਾਲੀ ਮਾਤਾ ਮੰਦਿਰ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਕਰਨ ਦੇ ਬਾਰੇ ਸੋਚ ਵੀ ਨਾ ਸਕੇ।
ਤੁਹਾਡੇ ਹਿੰਦੂ ਜਥੇਬੰਦੀਆਂ ਵੱਲੋਂ ਸਵੇਰੇ ਦਸ ਵਜੇ ਦਾ ਧਰਨੇ ਦਾ ਉਰੇ ਪ੍ਰਦਰਸ਼ਨ ਕਰਿਆ ਜਾ ਰਿਹਾ ਹੈ, ਉਸ ਤੋਂ ਬਾਅਦ ਕੀ ਲੱਗਦਾ ਤੁਹਾਨੂੰ ਕਿ?
ਅਸੀਂ ਸਾਰੇ ਇਕੱਠੇ ਹੋ ਕੇ ਕਰਾਂਗੇ, ਜੋ ਵੀ ਆਵਾਜ਼ ਹੋਊਗੀ ਸਾਰੇ ਸਮਾਜ ਦੀ ਇੱਕੋ ਆਵਾਜ਼ ਹੋਊਗੀ।
ਠੀਕ ਹੈ ਜੀ।